ਬਚ ਗਿਆ।
ਇਹ ਖੌਫਨਾਕ ਤਸਵੀਰਾਂ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕੁਦਰਤ ਦਾ ਕਹਿਰ ਵੇਖਣ ਨੂੰ ਮਿਲਿਆ। ਦੱਸਦੀ ਕਿ ਭਾਰੀ ਬਰਸਾਤ ਤੋਂ ਬਾਅਦ ਤਬਾਹੀ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਜੋ ਇਹ ਹੁਣ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਹਿਮਾਚਲ ਦੇ ਕੁੱਲੂ ਤੇ ਮਨਾਲੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਮੀਂਹ ਦੇ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਹੈ ਤੇ ਜੋ ਵੀਡੀਓ ਫੁਟੇਜ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਦੀਆਂ ਗੱਡੀਆਂ ਤੇ ਪੱਥਰ ਡਿੱਗ ਰਹੇ ਨੇ, ਮਲਬੇ ਹੇਠ ਦੱਬੀਆਂ ਹੋਈਆਂ ਨੇ ਤੇ ਇੰਨਾ ਹੀ ਨਹੀਂ, ਪਾਣੀ ਦੇ ਵਿੱਚ ਵਾਹਨ ਡੁੱਬਦੇ ਹੋਏ ਵੀ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਨਾਲੇ ਦੇ ਵਿੱਚ ਪਾਣੀ ਭਰਨ ਕਾਰਨ ਕਈ ਵਾਹਨ ਮਲਬੇ ਹੇਠ ਵੀ ਦੱਬੇ ਹੋਏ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਜਾਮ ਵੀ ਭਾਰੀ ਲੱਗਿਆ ਹੋਇਆ, ਕਿਉਂਕਿ ਰਸਤੇ ਤੇ ਪੱਥਰ ਡਿੱਗੇ ਹੋਏ ਨੇ, ਜਿਸ ਕਰਕੇ ਗੱਡੀਆਂ ਨੂੰ ਆਉਣ ਜਾਣ ਦੇ ਵਿੱਚ ਵੀ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇਹ ਤਸਵੀਰਾਂ ਨੇ ਖੌਫਨਾਕ ਤਸਵੀਰਾਂ। ਹਿਮਾਚਲ ਦੇ ਵਿੱਚ ਬਰਫ਼ਬਾਰੀ ਵੀ ਹੋਈ ਹੈ, ਹਿਮਾਚਲ ਦੇ ਵਿੱਚ ਭਾਰੀ ਬਰਸਾਤ ਵੀ ਹੋਈ ਹੈ, ਜਿਸ ਤੋਂ ਬਾਅਦ ਇਹ ਰੂਹ ਨੂੰ ਕੰਬਾਉਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬੀਤੇ ਸਾਲਾਂ ਦੀ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਅਜਿਹੀ ਤਬਾਹੀ ਵੇਖਣ ਨੂੰ ਮਿਲੀ ਸੀ। ਹਜੇ ਪਹਿਲਾਂ ਦੀ ਜੋ ਤਬਾਹੀ ਹੋਈ ਸੀ ਉਸ ਦੀ ਭਰਪਾਈ ਨਹੀਂ ਸੀ ਹੋਈ, ਪਰ ਮੁੜ ਤੋਂ ਹੁਣ ਫਿਰ ਤੋਂ ਕੁਦਰਤ ਦਾ ਜੋ ਹੈ ਕਹਿਰ ਵੇਖਣ ਨੂੰ ਮਿਲਿਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈਣ ਦੇ ਬਾਵਜੂਦ ਅਜਿਹੀ ਸਥਿਤੀ ਸਾਹਮਣੇ ਆਈ ਹੈ, ਲੋਕਾਂ ਦੇ ਘਰਾਂ ਦੇ ਘਰ ਡੁੱਬ ਗਏ ਨੇ, ਕਈ ਗੱਡੀਆਂ ਇਸ ਦੇ ਵਿੱਚ ਰੁੜ ਚੁੱਕੀਆਂ ਨੇ।